ਅੱਜ ਸਵੇਰੇ ਤੜਕਸਾਰ ਹੀ ਬੱਚਿਆਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਜੋ ਸਕੂਲ ਨੇ ਉਹ ਅੱਠ ਜਨਵਰੀ ਯਾਨੀ ਅੱਜ ਤੋਂ ਖੁੱਲ ਗਏ ਨੇ ਤੇ ਜੋ ਬੱਚਿਆਂ ਦੇ ਸਕੂਲ ਨੇ ਉਹ ਸ਼ੁਰੂ ਹੋ ਗਏ ਨੇ, ਉਹਨਾਂ ਦੀ ਕਲਾਸਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਤੇ ਅੱਜ ਸਵੇਰੇ ਜਦੋਂ ਬੱਚੇ ਸਕੂਲ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰ ਗਿਆ। ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚੇ ਵੈਨ ਦੇ ਵਿੱਚ ਬਹਿ ਕੇ ਆਪਣੇ ਸਕੂਲ ਵੱਲ ਨੂੰ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਉਹਨਾਂ ਦੀ ਇੱਕ ਗੱਡੀ ਦੇ ਨਾਲ ਟੱਕਰ ਹੋ ਗਈ। ਗੱਡੀ ਆਈ ਟਵੰਟੀ ਦੱਸੀ ਜਾ ਰਹੀ ਹੈ। ਗੱਡੀ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ ਤੇ ਉਸਨੇ ਆ ਕੇ ਵੈਨ ਨੂੰ ਸਿੱਧਾ ਟੱਕਰ ਮਾਰਤੀ। ਜਦੋਂ ਵੈਨ ਨੂੰ ਟੱਕਰ ਵੱਜੀ ਤਾਂ ਵੈਨ ਦਾ ਬੈਲੈਂਸ ਵਿਗੜ ਗਿਆ ਤੇ ਵੈਨ ਪਲਟ ਗਈ ਤੇ ਅੰਦਰ ਦੱਸੇ ਜਾ ਰਹੇ ਕਿ ਗਿਆਰਾਂ ਬੱਚੇ ਬੈਠੇ ਹੋਏ ਸਨ। ਬੱਚੇ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ, ਬੱਚਿਆਂ ਨੂੰ ਚੋਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਅਜੇ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ ਉਹਨਾਂ ਦਾ ਟ੍ਰੀਟਮੈਂਟ ਕਰਵਾਉਣ ਦੇ ਲਈ। ਇਸ ਹਾਦਸੇ ਦੀ ਖਬਰ ਮਿਲਦਿਆਂ ਹੀ ਜੋ ਪੁਲਿਸ ਪ੍ਰਸ਼ਾਸਨ ਅਤੇ ਸੜਕ ਸੁਰੱਖਿਆ ਦੇ ਅ, ਲੋਕ ਨੇ ਉਹ ਮੌਕੇ ਦੇ ਉੱਪਰ ਪਹੁੰਚੇ ਅਤੇ ਬੱਚਿਆਂ ਨੂੰ ਫਸਟ ਏਡ ਦੇ ਕੇ ਹਸਪਤਾਲ ਭਿਜਵਾਇਆ ਗਿਆ। ਇੱਥੇ ਹੀ ਦੱਸਿਆ ਜਾ ਰਿਹਾ ਕਿ ਜਦੋਂ ਆਈ ਟਵੰਟੀ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਗੱਡੀ ਦੇ ਵਿੱਚੋਂ ਇੱਕ ਸ਼ਰਾਬ ਦੀ ਬੋਤਲ ਵੀ ਮਿਲੀ। ਦੱਸਿਆ ਜਾ ਰਿਹਾ ਕਿ ਜੋ ਡਰਾਈਵਰ ਸੀਗਾ ਆਈ ਟਵੰਟੀ ਗੱਡੀ ਦਾ, ਉਹ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ ਅਤੇ ਪੀਤੀ ਹੋਈ ਹਾਲਤ ਦੇ ਵਿੱਚ ਉਸਨੇ ਸਕੂਲ ਵੈਨ ਨੂੰ ਟੱਕਰ ਮਾਰ ਦਿੱਤੀ। ਇਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਜੋ ਕੀ ਹੈ ਰੋਸ ਦਰਸਾਏ ਜਾ ਰਹੇ ਨੇ। ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਹੈ ਕਿ ਜੋ ਸਰਦੀਆਂ ਦੇ ਕਾਰਨ ਬੱਚਿਆਂ ਨੂੰ ਸਕੂਲ, ਰਿਪੀਟ, ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਸੀ ਤੇ ਹੁਣ ਸਕੂਲ ਭੇਜਣ ਦੇ ਲਈ ਜਦੋਂ ਅੱਜ ਬੱਚੇ ਗਏ ਤਾਂ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਤੇ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਸਕੂਲ ਦੀ ਬੱਸ ਹੈ ਉਹ ਪਲਟ ਗਈ।
ਤਾਂ ਇੱਕ ਨਸ਼ੇੜੀ ਬੰਦੇ ਨੇ ਸਕੂਲ ਦੀ ਵੈਨ ਨੂੰ ਟੱਕਰ ਮਾਰਤੀ ਤੇ ਜਦੋਂ ਬੱਚਿਆਂ ਦੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪਤਾਲ ਲੈ ਆਏ। ਹੁਣ ਬੱਚੇ ਠੀਕ ਨੇ ਤਕਰੀਬਨ, ਕੁਝ ਕੁ ਬੱਚਿਆਂ ਦੇ ਝਰੀਟਾਂ ਵੱਜੀਆਂ ਨੇ।
ਹਾਂ, ਕਿੰਨੇ ਕਿੰਨੇ ਕੁ ਬੱਚੇ ਜਿਹੜੇ ਇੰਜਰਡ ਸੀਗੇ?
ਬੱਚੇ ਤਕਰੀਬਨ ਅੱਠ ਦਸ ਵਜੇ ਵੈਨ ਦੇ ਵਿੱਚ ਹੈਗੇ ਸੀ ਉਸ ਟਾਈਮ।
ਹਾਂ, ਕੋਈ ਬਾਹਲਾ ਮੇਜਰ ਸੱਟ ਤਾਂ ਨਹੀਂ ਕਿਸੇ ਦੇ ਬੱਚੇ ਦੇ ਵੱਜੀ?
ਨਹੀਂ, ਮੇਰੇ ਬੇਟੇ ਦੇ ਥੋੜੀ ਨੈਕ ਦੇ ਵਿੱਚ ਹੈ ਦਿੱਕਤ, ਉਹ ਐਕਸਰੇ ਤੋਂ ਬਾਅਦ ਹੁਣ ਪਤਾ ਲੱਗਿਆ ਨਾ, ਐਕਸਰੇ ਹੋ ਰਿਹਾ।
ਨਾਰਮਲੀ ਸਾਰਾ ਕੁਛ?
ਹਾਂ, ਬਾਕੀ ਬੱਚੇ ਨਾਰਮਲ ਨੇ, ਪੇਰੈਂਟਸ ਸਾਰਿਆਂ ਨੇ ਪਹੁੰਚ ਗਏ ਜੀ।
ਭਾਜੀ, ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਫੜ ਲਿਆ ਗਿਆ?
ਹਾਂਜੀ, ਉਹ ਕਾਰ ਮੌਕੇ ਤੇ ਉਹ ਵੀ ਨੁਕਸਾਨੀ ਗਈ। ਜਿਹੜਾ ਡਰਾਈਵਰ ਆ ਉਹ ਨ- ਨਸ਼ੇ 'ਚ ਇੰਨਾ ਜ਼ਿਆਦਾ ਧੁੱਤਾ ਵੀ ਉਹ ਤੋਂ ਭੱਜ ਵੀ ਨਹੀਂ ਹੋਇਆ, ਨਸ਼ਾ ਬਹੁਤ ਜ਼ਿਆਦਾ ਕੀਤਾ ਉਹਨੇ।
ਹਾਂ, ਕਾਫੀ ਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਜੀ।
ਵਾਇਰਲ ਜੀ ਤਾਂ ਸ਼ਰੇਆਮ ਸਾਰੀ ਪਬਲਿਕ ਨੇ ਵੀ ਦੇਖੀ ਆ।
ਪ੍ਰਸ਼ਾਸਨਿਕ ਅਮਲਾ ਮੌਕੇ ਤੇ ਪਹੁੰਚ ਗਿਆ?
ਹਾਂਜੀ ਹਾਂ, ਪ੍ਰਸ਼ਾਸਨ ਪਹੁੰਚ ਗਿਆ, ਪੁਲਿਸ ਵੀ ਮੌਕੇ ਤੇ ਪਹੁੰਚੀ ਆ, ਪਰ ਵਧੀਆ ਸੁਣਵਾਈ ਹੋ ਰਹੀ ਆ, ਬੱਚਿਆਂ ਦੀ ਕੇਅਰ ਵੀ ਵਧੀਆ ਕੀਤੀ ਆ। ਆਮ ਪਬਲਿਕ ਨੇ ਵਧੀਆ ਸਾਥ ਦਿੱਤਾ, ਜੋ ਰਾਹਗੀਰ ਤੇ ਉਹਨਾਂ ਨੇ ਵੀ ਫੜ ਕੇ ਬੱਚਿਆਂ ਦੀ ਕੇਅਰ ਕੀਤੀ ਆ।
ਸਕੂਲ ਦੇ ਪੇ- ਸਕੂਲ ਦਾ ਪ੍ਰਸ਼ਾਸਨ ਪੂਰੀ ਤੌਰ ਤੇ ਪਹੁੰਚ ਗਿਆ ਸੀ ਜੀ?
ਹਾਂਜੀ ਹਾਂ, ਸਕੂਲ ਦਾ ਪ੍ਰਸ਼ਾਸਨ ਸਾਰਾ ਮੌਕੇ ਤੇ ਹਾਜ਼ਰ ਆ, ਨਾਲ ਦੀ ਨਾਲ ਪਹੁੰਚ ਗਿਆ ਦੋ ਚਾਰ ਮਿੰਟਾਂ ਦੇ ਵਿੱਚ ਹੀ, ਜਿਉਂ ਜਿਉਂ ਕਾਲ ਹੋਈਆਂ।
ਜਿਹੜੀ ਆ ਬਾਬਾ ਸਕੂਲ ਦੀ ਇਹ ਸਟਾਰ ਵੈਲਿਊ ਦੀ ਵੈਨ ਸੀਗੀ, ਇਹਦੇ ਵਿੱਚ ਕਰੀਬ ਦਸ ਕੁ ਬੱਚੇ ਸੀਗੇ, ਜੋ ਕਿ ਜੋ ਇਹਨੂੰ ਜੋ ਕਿ ਇਹਨੂੰ ਐਕਸੀਡੈਂਟ ਕਰਕੇ ਗਿਆ, ਉਹ ਦਾਰੂ ਉਹ ਬੰਦੇ ਦੀ ਦਾਰੂ ਪੀਤੀ ਹੋਈ ਸੀ। ਦਾਰੂ ਪੀਣ ਦੇ ਬਾਵਜੂਦ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਇਹਨੇ ਹੱਥੋਂ ਪਾਈ ਕੀਤੀ, ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾਰਮਲ ਸੱਟਾਂ ਲੱਗੀਆਂ ਨੇ। ਨਾਲ ਹੀ ਇੱਕ ਇੱਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ, ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ।
ਬਾਕੀ ਬੱਚੇ ਕਰੀਬ ਹੈਗੇ ਸੀ ਦਸ ਕੁ ਬੱਚੇ ਸੀਗੇ।
ਕਿੰਨੇ ਕੁ ਕਿੰਨੇ ਕੁ ਬੱਚੇ ਸੀ? ਤੇ ਬੱਸ ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਜਾ ਰਹੀ ਸੀ?
ਛੇ ਸੱਤ ਬੱਚੇ। ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਚੋਂ, ਭਵਾਨੀਗੜ੍ਹ ਚੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ।
ਅਹ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ?
ਇਹ ਇਧਰੋਂ ਆਪਣੇ ਭਵਾਨੀਗੜ੍ਹ ਸਾਈਡ ਤੋਂ।
ਤਕਰੀਬਨ ਉਹ ਬੰਦੇ ਜਿਹੜਾ ਅਹ ਮੁਲਜ਼ਮ ਫੜ ਲਿਆ ਗਿਆ ਜੀ?
ਹਾਂਜੀ ਹਾਂ, ਉਹ ਮੌਕੇ ਤੇ ਫੜ ਲਿਆ, ਫੜਿਆ ਉਹਨੂੰ, ਨਾਲ ਹੀ ਅ, ਥਾਣਾ ਭਵਾਨੀਗੜ੍ਹ ਦੇ ਮੁਲਾਜ਼ਮ ਆ ਗਏ ਸੀ, ਉਹਨਾਂ ਦੇ ਹਵਾਲੇ ਕਰਤਾ।
ਤੇ ਤਕਰੀਬਨ ਬਚਾਅ ਰਹਿ ਗਿਆ ਜੀ?
ਬਚਾ ਰਹਿ ਗਿਆ ਜੀ।
ਮੇਜਰ ਨੁਕਸਾਨ ਤਾਂ
ਨਹੀਂ ਨਹੀਂ, ਕੋਈ ਮੇਜਰ ਨੁਕਸਾਨ ਨਹੀਂ। ਗੱਡੀ ਅ, ਮੰਨ ਲਓ ਪੂਰੀ ਡੈਮੇਜ ਹੋ ਗਈ, ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ। ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਹੈ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਤੁਹਾਨੂੰ ਕਿੰਨੇ ਕੁ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ?
ਸਾਨੂੰ ਮੰਨ ਲਓ ਕਰੀਬ ਪੰਦਰਾਂ ਮਿੰਟ, ਦਸ ਕੁ ਮਿੰਟਾਂ ਬਾਅਦ ਪਤਾ ਲੱਗ ਗਿਆ ਸੀ। ਅਸੀਂ ਨਾਲ ਦੀ ਨਾਲ ਹੀ ਇੱਥੇ ਦਸ ਪੰਜ ਚਾਰ ਮਿੰਟ ਚ ਅਸੀਂ ਪਹੁੰਚ ਗਏ।
ਮੈਡੀਕਲ ਸਹੂਲਤ ਦੇ ਦਿੱਤੀ ਗਈ ਫਿਰ?
ਮੈਂ ਮੈਡੀਕਲ।